ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਹੋਰ ਨਵੀਂ ਅਪਡੇਟ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਹੁਣੇ-ਹੁਣੇ ਇੱਕ ਪੱਤਰ ਪ੍ਰਾਪਤ ਹੋਇਆ ਕਿ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਮਾਨਸਾ ਵੱਲੋਂ ਇੱਕ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਆ ਰਹੀਆਂ ਤੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਅਜੇ ਸਰਕਾਰੀ ਜੋਬ ਨਹੀਂ ਮਿਲੀ ਜਾਂ ਕਿਸੇ ਪ੍ਰਾਈਵੇਟ ਨੌਕਰੀ ਵੀ ਨਹੀਂ ਕਰਦੇ, ਤਾਂ ਉਹਨਾਂ ਲਈ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ ਜਾਂ ਇੱਕ ਨੌਕਰੀ ਕਰਨ ਦਾ। ਸੋ ਕੀ ਹੈ ਸਾਰੀ ਜਾਣਕਾਰੀ, ਬਣੇ ਰਹੋ ਐਂਡ ਤੱਕ। ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਲੈ ਕੇ ਤੁਹਾਡੇ ਲਈ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਜੀ ਜ਼ਿਲ੍ਹਾ ਅਤੇ ਕਾਰੋਬਾਰ ਰੁਜ਼ਗਾਰ ਬਿਊਰੋ ਦਫ਼ਤਰ ਮਾਨਸਾ ਵੱਲੋਂ। ਮਿਤੀ 24 ਅਪ੍ਰੈਲ 2025, ਦਿਨ ਵੀਰਵਾਰ, ਸਵੇਰੇ 10:30 ਵਜੇ ਇਹ ਕੈਂਪ ਜਿਹੜਾ ਆਯੋਜਿਤ ਕੀਤਾ ਜਾਣਾ ਜੀ। ਤੇ ਜ਼ਰੂਰੀ ਜਿਹੜੀਆਂ ਗੱਲਾਂ ਨੇ ਉਹ ਕਿਹੜੀਆਂ ਨੇ ਜੀ? ਪ੍ਰਾਰਥੀ ਕੋਲ ਆਪਣਾ ਰਿਜ਼ਿਊਮ, ਯੋਗਤਾ ਤੇ ਦਸਤਾਵੇਜ਼ ਦੀਆਂ ਫੋਟੋ ਕਾਪੀਆਂ, ਜਾਤੀ ਸਰਟੀਫਿਕੇਟ ਕੇਵਲ ਐਸਸੀ, ਬੀਸੀ, ਓਬੀਸੀ ਪ੍ਰਾਰਥੀਆਂ ਲਈ ਹੈ। ਜੇਕਰ ਅਦਰ ਕੈਟਾਗਰੀ ਦਾ ਜਾਂ ਜਨਰਲ ਕੈਟਾਗਰੀ ਦਾ ਕਿਸੇ ਹੋਰ, ਉਹਨਾਂ ਨੂੰ ਜਿਹੜੀ ਹੈਗੀ ਐਸਸੀ, ਸੌਰੀ, ਆਪਣਾ ਜਾਤੀ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਪੈਂਦੀ। ਸਿਰਫ ਇਕੱਲੇ ਰਿਜ਼ਰਵ ਕੈਟਾਗਰੀ ਲਈ, ਐਸਸੀ, ਬੀਸੀ ਤੇ ਓਬੀਸੀ ਲਈ ਹੀ ਜਿਹੜਾ ਉਹ ਲਾਜ਼ਮੀ ਹੈ। ਕੰਪਨੀ ਦੀ ਜੇਕਰ ਗੱਲ ਕਰੀਏ ਤਾਂ ਲੋਟਸ ਹੋਮ ਟੈਕਸਟਾਈਲ ਲਿਮਟਿਡ ਇਹ ਕੰਪਨੀ ਹੈ ਜੀ। ਅਸਾਮੀ ਕੀ ਹੈ? ਮਸ਼ੀਨ ਆਪਰੇਟਰ ਹੈ। ਅਸਾਮੀਆਂ ਦੀ ਗਿਣਤੀ 75 ਜਿਹੜੀਆਂ ਉਹ ਸੀਟਾਂ ਨੇ। ਘੱਟ ਤੋਂ ਘੱਟ ਜਿਹੜੀ ਯੋਗਤਾ ਦੀ ਗੱਲ ਕਰ ਲਈਏ ਤਾਂ ਪਲੱਸ 2 ਪਾਸ ਹੋਣੇ ਚਾਹੀਦੇ। ਤਨਖਾਹ ਜਿਹੜੀ ਉਹ ਤਕਰੀਬਨ ਵਧੀਆ ਦੇ ਰਹੇ ਨੇ, 18,000 ਰੁਪਏ ਤੋਂ ਜਿਹੜੀ ਸਟਾਰਟਿੰਗ ਉਹ ਤੁਹਾਡੀ ਤਨਖਾਹ ਹੋਣੀ ਹੈ ਜੀ। ਉਮਰ ਦੀ ਜੇਕਰ ਗੱਲ ਕਰ ਲਈਏ ਤਾਂ 18 ਤੋਂ 28 ਸਾਲ ਤੱਕ ਤੁਹਾਡੀ ਜਿਹੜੀ ਉਮਰ ਹੋਣੀ ਚਾਹੀਦੀ ਹੈ। ਇਹਦੇ ਵਿੱਚ ਕੀ ਹੈ ਜੀ? ਮੇਲ ਤੇ ਫੀਮੇਲ ਕੈਂਡੀਡੇਟਸ ਦੋਵੇਂ ਹੀ ਅਪਲਾਈ ਕਰ ਸਕਦੇ ਆ, ਭਾਵ ਮੁੰਡੇ ਤੇ ਕੁੜੀਆਂ ਦੋਵਾਂ ਲਈ ਹੀ ਇਹ ਜਿਹੜੀ ਜੌਬ ਅਵੇਲੇਬਲ ਹੈ। ਜਿਹੜੀਆਂ ਖਾਸ ਗੱਲਾਂ ਨੇ ਉਹ ਕਿਹੜੀਆਂ ਨੇ ਜੀ? ਕੰਮ ਕਰਨ ਦਾ ਸਥਾਨ ਜ਼ਿਲ੍ਹਾ ਬਰਨਾਲਾ ਹੋਏਗਾ। ਹੋਸਟਲ ਦੀ ਸੁਵਿਧਾ ਵੀ ਉਪਲਬਧ ਹੈ ਕਿ ਜਿਹੜੀ ਕੰਪਨੀ ਹੈ ਲੋਟਸ ਹੋਮ ਟੈਕਸਟਾਈਲ ਲਿਮਟਿਡ ਤੁਹਾਨੂੰ ਹਾਇਰ ਕਰ ਰਹੀ ਹੈ, ਤਾਂ ਬਰਨਾਲਾ ਦੇ ਵਿੱਚ ਹੀ, ਪੂਰੇ ਬਰਨਾਲਾ ਦੇ ਵਿੱਚ ਜਿਹੜੀ ਉਹ ਤੁਹਾਡਾ ਨੌਕਰੀ ਕਰਨ ਦਾ ਸਥਾਨ ਹੋਊਗਾ, ਜੌਬ ਪਲੇਸ ਹੋਊਗੀ। ਠੀਕ ਹੈ ਜੀ। ਸੋ ਤੁਸੀਂ ਸੰਪਰਕ ਕਿੱਥੇ ਕਰਨਾ ਜੀ? District Bureau of Employment and Enterprises, above Suvidha Centre, District Administrative Complex, Mansa. ਆ ਹੈਲਪਲਾਈਨ ਨੰਬਰ ਤੁਹਾਨੂੰ ਦਿੱਤੇ ਹੋਏ ਆ ਜੀ, ਇਹਨਾਂ ਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਠੀਕ ਹੈ ਜੀ। ਜਿਸ ਤਰ੍ਹਾਂ ਕਿ ਨੀਚੇ ਦਿੱਤਾ ਵੀ ਹੈ, ਕੈਂਪ ਵਿੱਚ ਭਾਗ ਲੈਣ ਲਈ ਹੇਠ ਦਿੱਤੇ ਲਿੰਕ ਤੇ ਅਪਲਾਈ ਕਰਨਾ। ਠੀਕ ਹੈ ਜੀ। ਸੋ ਇਸ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸਵੇਰੇ ਭਾਵ 24 ਅਪ੍ਰੈਲ 10:30 ਵਜੇ ਮਾਨਸਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਪਲੇਸਮੈਂਟ ਕੈਂਪ 'ਚ ਲੱਗ ਰਿਹਾ, ਜਿਹਦੇ ਵਿੱਚ ਚਾਹਵਾਨ ਮੁੰਡੇ ਕੁੜੀਆਂ ਜੇਕਰ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਚਾਹੁੰਦੇ, ਕਿਉਂਕਿ ਵਧੀਆ 18,000 ਰੁਪਏ ਸੈਲਰੀ ਦਿੱਤੀ ਜਾ ਰਹੀ ਹੈ, ਪ੍ਰਾਈਵੇਟ ਨੌਕਰੀ ਕਰਨਾ ਚਾਹੁੰਦੇ ਆ, ਅਜੇ ਨੌਕਰੀ ਸਰਕਾਰੀ ਨਹੀਂ ਮਿਲੀ, ਤਾਂ ਉਹਨਾਂ ਲਈ ਇੱਕ ਬਹੁਤ ਵਧੀਆ ਓਪਰਚੁਨਿਟੀ ਹੈ। ਸੋ 24 ਅਪ੍ਰੈਲ ਦਿਨ ਵੀਰਵਾਰ ਪ੍ਰਬੰਧਕੀ ਕੰਪਲੈਕਸ ਮਾਨਸਾ ਦੇ ਵਿੱਚ 75 ਅਸਾਮੀਆਂ ਦੇ ਲਈ ਜਿਹੜੀ ਯੋਗਤਾ ਪਾਸ 12ਵੀਂ, 18,000 ਰੁਪਏ ਤਨਖਾਹ ਦੇ ਨਾਲ ਤੁਹਾਨੂੰ ਹਾਇਰ ਕੀਤਾ ਜਾ ਰਿਹਾ। ਸੋ ਵੱਧ ਤੋਂ ਵੱਧ ਉਹਨਾਂ ਸਾਰੇ ਹੀ ਨੌਜਵਾਨ ਮੁੰਡੇ ਕੁੜੀਆਂ ਨੂੰ ਸ਼ੇਅਰ ਕਰਿਓ ਜਿਹੜੇ ਅਜੇ ਨੌਕਰੀ ਨਹੀਂ ਕਰ ਰਹੇ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।